ਕਪੂਰਥਲਾ ਦੇ ਫਗਵਾੜਾ ਵਿਖੇ ਮੋਲਾ ਕਟਹਿਰਾ ਚੌਕ 'ਚ ਪੁਲਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ 'ਤੇ ਛਾਪੇਮਾਰੀ ਕਰ ਕਾਫੀ ਮਾਤਰਾ 'ਚ ਨਜਾਇਜ਼ ਸ਼ਰਾਬ ਬਰਾਮਦ ਕੀਤੀ। ਮੌਕੇ 'ਤੇ ਨਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲੇ ਵਿਅਕਤੀ ਦੀ ਪਛਾਣ ਪ੍ਰਿੰਸ ਸੂਰੀ ਵਜੋਂ ਹੋਈ ਪੁਲਿਸ ਵੱਲੋਂ ਮੁਲਜ਼ਮ ਨੂੰ ਕਾਬੂ ਕਰ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। मामले संबंधी जानकारी दिल्दया एसएचओ थाना सिटी अमनदीप नार ने दसया कि ओना नु गुप्त सूचना मिली सी कि कटाहेरा चौक चेक एक व्यक्ति जो के नाजायज शराब दा तंदा करदा है जिस तो बाद ओना वलो समेत पुलिस पार्टी अते एक्सरसाइज विभाग दी टीम तो पहुंचे मंजीत कौर अते ओना दी टीम दी हाजिरी विच मौके ते पहुंच छापेमारी कीती अते 25 पेटियां नाजायज शराब अलग-अलग मारका अते 50 दे करीब बदिए ते पवे बरामद किते ਮੌਕੇ ਤੇ ਪੁਲਿਸ ਨੂੰ ਸ਼ਰਾਬ ਦੀਆਂ ਕਾਫੀ ਖਾਲੀ ਪੇਟੀਆਂ ਵੀ ਬਰਾਮਦ ਹੋਈਆਂ ਜਿਨ੍ਹਾਂ ਬਾਰੇ ਜਾਂਚ ਸ਼ੁਰੂ ਕਰ ਦਿੱਤੀ ਗਈ ਐਸਐਚਓ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ ਕੀ ਨਾਮ ਤੁਹਾਡਾ ਹੈ ਜੀ ਹਾਂ ਜੀ ਮੈਡਮ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਅਮਨਜੀਤ ਕੌਰ ਹੈ ਐਕਸਾਈਜ ਕੰਟਰੋਲ ਹਾਂ ਜੀ ਹਾਂ ਜੀ ਕੀ ਮਾਮਲਾ ਹੈ ਜਿਹੜਾ ਤੁਸੀਂ ਕੈ ਬਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਈ ਬੰਦਾ ਸ਼ਰਾਬ ਵੇਚਦਾ ਆ ਉਹਦੇ ਅਕੋਰਡਿੰਗ ਅਸੀਂ ਐਸਐਚ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਆ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਆ ਅਜੇ ਗਿਣਤੀ ਚੱਲ ਰਹੀ ਹੈ ਐਸਐਚ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੋਏਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਦੇ ਦੀਆਂ ਕੁਝ ਬੰਦੇ ਦਾ ਪਤਾ ਕਾਫੀ ਵੱਡੀ ਮਾਤਰਾ ਜਿਹੜਾ ਉਹਨੂੰ ਕਤਲ ਪਤਾ ਲੱਗਾ ਕੌਣ ਵਿਅਕਤੀ ਆ ਅ ਇਸ ਟਾਈਮ ਤੇ ਕੋਈ ਨਾਮ ਵਗੈਰਾ ਪ੍ਰਿੰਸ ਸੂਰੀ ਕਿ ਮੈਮ ਜਿਹੜੀ ਗੱਲ ਸ਼ਰਾਪੜੀ ਆ ਕਿ ਅਲੱਗ-ਅਲੱਗ ਮਾਰਕੀ ਦੀ ਇੱਕ ਅਲੱਗ-ਅਲੱਗ ਮਾਰਕੀ ਦੀ ਅੱਛਾ ਸਾਨੂੰ ਆਏ ਕਿਹੜੇ-ਕਿਹੜੇ ਮਾਰਕਾ ਜੀ ਜਿਵੇਂ ਰਾਇਲ ਸਟੈਗ ਵਗੈਰਾ ਆ ਆਈਬੀ ਆ ਸਿਗਨੇਚਰ ਆ ਕੁਛ ਐਦਾਂ ਦੇ ਗ੍ਰੈਂਡ ਫੇਅਰ ਆ ਛੋਟੇ ਬ੍ਰਾਂਡ ਵੀ ਆ ਵੱਡੇ ਬ੍ਰਾਂਡ ਵੀ ਆ ਬੜਾ ਆਈਡੀਆ ਕਿੰਨਾ ਦਾ ਮਤਲਬ ਕੀ ਲੱਗਦਾ ਮੌਕੇ ਤੋਂ ਦੇਖੀ ਤੇ ਤੁਹਾਨੂੰ ਕੀ ਲੱਗਦਾ ਮੌਕੇ ਕਮਰੇ ਦੇ ਵਿੱਚ ਕਾਫੀ ਪੀਟੀਆਂ ਖਾਲੀ ਕਾਫੀ ਮਿੱਤਰ ਕਾਫੀ ਖਾਲੀ ਵੀ ਸੀ ਜੀ ਤੇ ਕਾਫੀ ਮਾਤਰਾ ਚ ਹੈਵੀ ਆ ਘਟੋ ਘਟ ਜੀ ਪੱਚੀ ਬੇਟੀ ਦਾ ਪਾਣੀ ਜਾਣ ਗਿਆ ਟੈਸਟ ਦੇ ਸਾਨੂੰ ਦੇ ਦੇ ਵਿੱਚ ਮੈਂ ਇੱਕ ਮਾਰਕਰ ਲਗਾਉਂਦਾ ਉਹ ਪਰ ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਉਂਦਾ ਉਹ ਅਸੀਂ ਟ੍ਰੈਕ ਟ੍ਰੈਕ ਐਂਡ ਟ੍ਰੇਸ ਉਹ ਕਰ ਰਹੇ ਹਾਂ ਅਸੀਂ ਕਿ ਕਿੱਥੋਂ ਆਈਆਂ ਕਿਵੇਂ ਨਾ ਹਾਂ ਬਸ ਥੈਂਕ ਯੂ ਤੇ ਕੋਲੋਂ ਦਾ ਮੈਮ ਉਹਦਾ ਪਤਾ ਲੱਗ ਸਕਦਾ ਹੈ ਬਸ ਇੱਕ ਦੋ ਦਿਨ ਤੱਕ ਪਤਾ ਲੱਗ ਜਾਏਗਾ ਠੀਕ ਹੈ ਥੈਂਕ ਯੂ ਫੋਨ ਤੱਕ ਆ ਜਿਹੜੀ ਤੁਸੀਂ ਆਪਣੀ ਮਾਰਕੀ ਨੂੰ ਜੀ ਸਾਨੂੰ ਸੀਕ੍ਰਟ ਇਨਫੋਰਮੇਸ਼ਨ ਮਿਲੀ ਸੀਗੀ ਜਿਸ ਤੇ ਅਸੀਂ ਐਕਸਰਸਾਈਜ਼ ਦੀ ਟੀਮ ਵੀ ਨਾਲ ਆਈ ਐਕਸਰਸਾਈਜ਼ ਇਨਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਫੋਰਸ ਵੱਲੋਂ ਟੇਹਰਾ ਚੌਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਇਨਿਸਟਲਿਕਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧਿਏ ਤੇ ਪਾਈ ਹੋਏ ਆ ਰਾਮ ਰਾਮ ਤੇ ਕੋਣ ਦਿੱਕੀ ਹੈ ਜੀ ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ ਇੱਥੋਂ ਦੇ ਰਹਿਣ ਦਾ ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ ਵੀ ਲਾ ਕਮਰੇ ਦੀ ਹਾਲਾਤ ਕਹਿ ਸਕਦੇ ਕੀ ਕਹਿ ਸਕਦੇ ਆ ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿਥੋਂ ਸ਼ਰਾਬ ਆਈ ਹੈ ਇਹ ਤੇ ਖਾਲੀ ਪੇਟੀਆਂ ਵੀ ਮਿਲੀਆਂ ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ-ਜਿਹੜੇ ਵੀ ਬੰਦੇ ਇਨਵੋਲ ਹੋਇਆ ਹੋਰ ਵੀ ਸ਼ਹਿਰ ਦੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨਾਮਿਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਏ। ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਜਮਦ ਹੋਇਆ ਹੈ ਕਿਹਦਾ ਮਕਾਨ ਸਾਹਮਣੇ ਆਇਆ ਇਹ ਵੈਰੀਫਾਈ ਕਰ ਰਹੇ ਆ ਜੀ ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ ਜਿੰਨੇ ਵੀ ਇਹ ਸ਼ਰਾਬ ਰਖਾਈ ਹੋਈ ਹੈ ਆਪਣੇ ਮਕਾਨ ਦੇ ਵਿੱਚ ਕਿਰਾਏ ਦੇ ਤੇ ਉਸ ਦੇ ਖਿਲਾਫ ਐਕਸ਼ਨ ਤੇ ਕਿੰਨੀਆਂ ਉਹ ਬੇਟੀਆਂ ਕਬਜ਼ੇ ਕਰ ਲਈਆਂ ਜੀ ਆਪਾਂ 25 ਬੇਟੀਆਂ ਜਿਹੜੀਆਂ ਇਲੀਸੀਟ ਲਿਕਰ ਵੱਖ-ਵੱਖ ਬ੍ਰਾਂਡ ਇਸ ਵੇਲੇ ਸਾਹਮਣੇ ਆਇਆ ਸਭ ਤੋਂ ਮਹਿੰਗੀ ਸ਼ਰਾਬ ਗੜੀ ਆਈ ਇਹਦੇ ਵਿੱਚ ਮੈਂ ਉਹ ਅਹੀ ਵੈਰੀਫਾਈ ਕਰ ਰਿਹਾ ਥੈਂਕ ਯੂ ਕਰੋ ਯਾਰ ਹਾਂਜੀ ਐਸਐਚਓ ਸਾਹਿਬ ਕੀ ਮਾਮਲਾ ਇਹ ਖੌਣ ਤੱਕ ਆਇਆ ਜਿਹੜੀ ਕੋਈ ਸ਼ਰਾਬ ਬੜੇ ਮਾਤਰਾ ਜਿਹੀ ਵੱਡੀ ਭੜੀ ਸਾਡੀ ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਜਿਸ ਤੇ ਅਸੀਂ ਐਕਸਰਸਾਈਜ਼ ਦੀ ਟੀਮ ਵੀ ਨਾਲ ਆਈ ਐਕਸਰਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੀ ਥਾਣੇ ਦੀ ਜਿਹੜੀ ਫੋਰਸ ਵੱਲੋਂ ਪਟਿਆਰਾ ਚੌਕ ਕੋ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ ਜਿਹਦੇ ਵਿੱਚ ਅਸੀਂ 25 ਜਿਹੜੀਆਂ ਸ਼ਰਾਬ ਦੀਆਂ ਪੇਟੀਆਂ ਇਰੀ ਸਿਟ ਲਿਕਵਰ ਵੱਖ-ਵੱਖ ਬ੍ਰਾਂਡ ਆ ਤੇ 50 ਦੇ ਕਰੀਬ ਜਿਹੜੇ ਅਧਿਏ ਤੇ ਪਾਈਏ ਆਬਰਾਮ ਤੋਂ ਤੇ ਕੋਣ ਹੈ ਵਿਅਕਤੀ ਹੈ ਜੀ ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ ਜਿਹੜਾ ਇੱਥਾਂ ਦੇ ਰਹੇ ਐਸਐਚਓ ਸਾਹਿਬ ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਕਿ ਕੀ ਕਹਿ ਸਕਦੇ ਆ ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿਥੋਂ ਸ਼ਰਾਬ ਆਈ ਆ ਇਹ ਤੇ ਖਾਲੀ ਪੇਟੀਆਂ ਵੀ ਮਿਲੀਆਂ ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ-ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨਾਮਿਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ ਤੇ ਜਿਹੜਾ ਮਕਾਨ ਹੈ ਕਾਫੀ ਟਾਈਮ ਤੋਂ ਲੱਗਦਾ ਹੈ ਇਹ ਬੰਦ ਹੋਇਆ ਹੈ ਕਿਹਦਾ ਮਕਾਨ ਸਾਹਮਣੇ ਆਇਆ ਇਹ ਵੈਰੀਫਾਈ ਕਰ ਰਹੇ ਹਾਂ ਜੀ ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ ਜਿੰਨੇ ਵੀ ਇਹ ਸ਼ਰਾਬ ਰਖਾਈ ਹੋਈ ਹੈ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ ਉਸ ਦੇ ਖਿਲਾਫ ਐਕਸ਼ਨ ਲੈਣਾ ਤੇ ਕਿੰਨੀਆਂ ਹੁਣ ਪੇਟੀਆਂ ਕਬਜ਼ੇ ਕਰ ਲਈਆਂ ਜੀ ਆਪਾਂ 25 ਪੇਟੀਆਂ ਜਿਹੜੀਆਂ ਇਲੀਸੀਟ ਲਿਕਰ ਵੱਖ-ਵੱਖ ਬ੍ਰਾਂਡ ਇਹ ਸੋਚੋ ਇਹ ਮੈਂ ਉਹ ਹੀ ਵੈਰੀਫਾਈ ਕਰ ਰਹੀ ਹਾਂ ਥੈਂਕ ਯੂ